ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 29 ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਬਹੁਤ ਕਮਾਲ ਦੀ ਫਿਲਮ ਲੱਗਣ ਜਾ ਰਹੀ ਹੈ। ਫਿਲਮ ਦਾ ਨਾਮ ਹੈ Maa Jaye ਤੇ ਇਸ ਫਿਲਮ ਦੇ ਵਿੱਚ 19 ਸਾਲ ਬਾਅਦ ਮਾਨਵ ਵਿਜ ਔਰ Jimmy Shergill ਇਕੱਠੇ ਆ ਰਹੇ ਨੇ। 19 ਸਾਲ ਪਹਿਲਾਂ ਮੰਨਤ ਫਿਲਮ ਜਿਹੜੀ ਆਈ ਸੀ, ਪੰਜਾਬੀ ਫਿਲਮ, ਔਰ ਕੁਲਰਾਜ ਰੰਧਾਵਾ ਨੇ ਇਸ ਫਿਲਮ ਦੇ ਵਿੱਚ ਡੈਬਿਊ ਕੀਤਾ ਸੀ, ਤਾਂ ਬਹੁਤ ਕਮਾਲ ਦੀ ਫਿਲਮ ਸੀ। ਠੀਕ 19 ਸਾਲ ਬਾਅਦ ਇਕੱਠੇ ਆ ਰਹੇ ਨੇ Jimmy Shergill ਔਰ ਮਾਨਵ ਵਿਜ। ਫਿਲਮ ਦਾ ਨਾਮ ਹੈ Maa Jaye ਔਰ ਬਹੁਤ ਖੂਬਸੂਰਤ ਇਹ ਫਿਲਮ ਹੈ, ਜਿਸ ਦੀ ਸ਼ੂਟਿੰਗ ਇਸ ਤੋਂ ਇਲਾਵਾ, ਪੰਜਾਬ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਬਾਹਰ ਫੋਰਨ ਦੇ ਵਿੱਚ ਵੀ ਹੋਈ ਹੈ। ਜੰਮੂ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਵੀ ਇਸ ਫਿਲਮ ਦੀ ਸ਼ੂਟਿੰਗ ਹੋਈ ਹੈ। ਤਾਂ ਉੱਥੇ ਹੀ ਗਲੋਬਲ ਸਟਾਰ Diljit Dosanjh ਵੱਲੋਂ ਇੱਕ Jimmy Shergill ਨੂੰ ਬਹੁਤ-ਬਹੁਤ ਮੁਬਾਰਕਾਂ ਦਿੱਤੀਆਂ ਗਈਆਂ, ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ ਜਿਹੜੀਆਂ ਦਿੱਤੀਆਂ ਗਈਆਂ ਨੇ Jimmy Shergill ਨੂੰ। ਸੋ ਇੱਕ ਸਟੋਰੀ ਪਾਈ ਹੈ Diljit Dosanjh ਨੇ, ਪੋਸਟਰ ਪਾ ਕੇ ਸਟੋਰੀ ਦੇ ਵਿੱਚ ਲਿਖਿਆ ਹੈ, "ਵੱਡੇ ਭਾਈ Jimmy Shergill ਨੇ ਪੰਜਾਬੀ ਸਿਨੇਮਾ ਲਈ ਬਹੁਤ ਵਧੀਆ ਫਿਲਮਾਂ ਦਿੱਤੀਆਂ, ਮੈਨੂੰ ਵੀ ਪਹਿਲੀ ਵਾਰ ਆਪਣੀ ਫਿਲਮ 'ਚ ਚਾਂਸ ਦਿੱਤਾ। ਉਹ ਫਿਲਮ ਨਾ ਆਉਂਦੀ ਤਾਂ ਸ਼ਾਇਦ ਮੇਰਾ ਐਕਟਿੰਗ ਕਰੀਅਰ ਹੀ ਸਟਾਰਟ ਨਾ ਹੁੰਦਾ। ਵੀਰੇ, ਬਹੁਤ ਮੁਬਾਰਕਾਂ ਨਵੀਂ ਫਿਲਮ ਲਈ, ਬਾਬਾ ਚੜ੍ਹਦੀ ਕਲਾ 'ਚ ਰੱਖੇ। ਪੰਜਾਬੀ ਸਿਨੇਮਾ ਵੱਲੋਂ ਤੇ ਮੇਰੇ ਵੱਲੋਂ ਦਿਲੋਂ ਧੰਨਵਾਦ ਬਾਈ। ਮਾਨਵ ਭਾਜੀ, ਨਵਨੀਤ ਭਾਜੀ ਤੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ।" ਸੋ Diljit Dosanjh ਨੇ ਸ਼ੁਭ ਇੱਛਾਵਾਂ ਦਿੱਤੀਆਂ ਨੇ Jimmy Shergill ਨੂੰ। ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਵੀ ਤੁਸੀਂ ਪਹਿਲੀ ਵਾਰ ਆਪਣੀ ਫਿਲਮ ਵਿੱਚ ਚਾਂਸ ਦਿੱਤਾ, ਜੇਕਰ ਤੁਸੀਂ ਚਾਂਸ ਨਾ ਦਿੰਦੇ ਸ਼ਾਇਦ ਮੇਰਾ ਐਕਟਿੰਗ ਕਰੀਅਰ ਸਟਾਰਟ ਹੀ ਨਾ ਹੁੰਦਾ। ਸੋ ਬਹੁਤ ਐਪਰੀਸ਼ੀਏਟ ਕਰਨ ਵਾਲੀ ਗੱਲ ਹੈ, ਕਿਉਂਕਿ Diljit Dosanjh ਬਹੁਤ ਵੱਡੇ ਸਟਾਰ ਨੇ, ਗਲੋਬਲ ਸਟਾਰ ਨੇ। ਉਹਨਾਂ ਨੇ Jimmy Shergill ਨੂੰ ਮੁਬਾਰਕਾਂ ਦਿੱਤੀਆਂ ਨਵੀਂ ਫਿਲਮ ਵਾਸਤੇ। ਸੋ 29 ਅਗਸਤ ਨੂੰ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਜਾਵੇਗੀ। ਟ੍ਰੇਲਰ ਲਾਂਚ ਹੋ ਚੁੱਕਾ ਹੈ। ਸਾਨੂੰ ਟ੍ਰੇਲਰ ਕਿਵੇਂ ਲੱਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕੌਣ-ਕੌਣ ਇਹ ਫਿਲਮ ਦੇਖਣ ਜਾਵੇਗਾ, ਸਾਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 29 ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਬਹੁਤ ਕਮਾਲ ਦੀ ਫਿਲਮ ਲੱਗਣ ਜਾ ਰਹੀ ਹੈ। ਫਿਲਮ ਦਾ ਨਾਮ ਹੈ Maa Jaye ਤੇ ਇਸ ਫਿਲਮ ਦੇ ਵਿੱਚ 19 ਸਾਲ ਬਾਅਦ ਮਾਨਵ ਵਿਜ ਔਰ Jimmy Shergill ਇਕੱਠੇ ਆ ਰਹੇ ਨੇ। 19 ਸਾਲ ਪਹਿਲਾਂ ਮੰਨਤ ਫਿਲਮ ਜਿਹੜੀ ਆਈ ਸੀ, ਪੰਜਾਬੀ ਫਿਲਮ, ਔਰ ਕੁਲਰਾਜ ਰੰਧਾਵਾ ਨੇ ਇਸ ਫਿਲਮ ਦੇ ਵਿੱਚ ਡੈਬਿਊ ਕੀਤਾ ਸੀ, ਤਾਂ ਬਹੁਤ ਕਮਾਲ ਦੀ ਫਿਲਮ ਸੀ। ਠੀਕ 19 ਸਾਲ ਬਾਅਦ ਇਕੱਠੇ ਆ ਰਹੇ ਨੇ Jimmy Shergill ਔਰ ਮਾਨਵ ਵਿਜ। ਫਿਲਮ ਦਾ ਨਾਮ ਹੈ Maa Jaye ਔਰ ਬਹੁਤ ਖੂਬਸੂਰਤ ਇਹ ਫਿਲਮ ਹੈ, ਜਿਸ ਦੀ ਸ਼ੂਟਿੰਗ ਇਸ ਤੋਂ ਇਲਾਵਾ, ਪੰਜਾਬ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਬਾਹਰ ਫੋਰਨ ਦੇ ਵਿੱਚ ਵੀ ਹੋਈ ਹੈ। ਜੰਮੂ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਵੀ ਇਸ ਫਿਲਮ ਦੀ ਸ਼ੂਟਿੰਗ ਹੋਈ ਹੈ। ਤਾਂ ਉੱਥੇ ਹੀ ਗਲੋਬਲ ਸਟਾਰ Diljit Dosanjh ਵੱਲੋਂ ਇੱਕ Jimmy Shergill ਨੂੰ ਬਹੁਤ-ਬਹੁਤ ਮੁਬਾਰਕਾਂ ਦਿੱਤੀਆਂ ਗਈਆਂ, ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ ਜਿਹੜੀਆਂ ਦਿੱਤੀਆਂ ਗਈਆਂ ਨੇ Jimmy Shergill ਨੂੰ। ਸੋ ਇੱਕ ਸਟੋਰੀ ਪਾਈ ਹੈ Diljit Dosanjh ਨੇ, ਪੋਸਟਰ ਪਾ ਕੇ ਸਟੋਰੀ ਦੇ ਵਿੱਚ ਲਿਖਿਆ ਹੈ, "ਵੱਡੇ ਭਾਈ Jimmy Shergill ਨੇ ਪੰਜਾਬੀ ਸਿਨੇਮਾ ਲਈ ਬਹੁਤ ਵਧੀਆ ਫਿਲਮਾਂ ਦਿੱਤੀਆਂ, ਮੈਨੂੰ ਵੀ ਪਹਿਲੀ ਵਾਰ ਆਪਣੀ ਫਿਲਮ 'ਚ ਚਾਂਸ ਦਿੱਤਾ। ਉਹ ਫਿਲਮ ਨਾ ਆਉਂਦੀ ਤਾਂ ਸ਼ਾਇਦ ਮੇਰਾ ਐਕਟਿੰਗ ਕਰੀਅਰ ਹੀ ਸਟਾਰਟ ਨਾ ਹੁੰਦਾ। ਵੀਰੇ, ਬਹੁਤ ਮੁਬਾਰਕਾਂ ਨਵੀਂ ਫਿਲਮ ਲਈ, ਬਾਬਾ ਚੜ੍ਹਦੀ ਕਲਾ 'ਚ ਰੱਖੇ। ਪੰਜਾਬੀ ਸਿਨੇਮਾ ਵੱਲੋਂ ਤੇ ਮੇਰੇ ਵੱਲੋਂ ਦਿਲੋਂ ਧੰਨਵਾਦ ਬਾਈ। ਮਾਨਵ ਭਾਜੀ, ਨਵਨੀਤ ਭਾਜੀ ਤੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ।" ਸੋ Diljit Dosanjh ਨੇ ਸ਼ੁਭ ਇੱਛਾਵਾਂ ਦਿੱਤੀਆਂ ਨੇ Jimmy Shergill ਨੂੰ। ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਵੀ ਤੁਸੀਂ ਪਹਿਲੀ ਵਾਰ ਆਪਣੀ ਫਿਲਮ ਵਿੱਚ ਚਾਂਸ ਦਿੱਤਾ, ਜੇਕਰ ਤੁਸੀਂ ਚਾਂਸ ਨਾ ਦਿੰਦੇ ਸ਼ਾਇਦ ਮੇਰਾ ਐਕਟਿੰਗ ਕਰੀਅਰ ਸਟਾਰਟ ਹੀ ਨਾ ਹੁੰਦਾ। ਸੋ ਬਹੁਤ ਐਪਰੀਸ਼ੀਏਟ ਕਰਨ ਵਾਲੀ ਗੱਲ ਹੈ ਕਿਉਂਕਿ Diljit Dosanjh ਬਹੁਤ ਵੱਡੇ ਸਟਾਰ ਨੇ, ਗਲੋਬਲ ਸਟਾਰ ਨੇ। ਉਹਨਾਂ ਨੇ Jimmy Shergill ਨੂੰ ਮੁਬਾਰਕਾਂ ਦਿੱਤੀਆਂ ਨਵੀਂ ਫਿਲਮ ਵਾਸਤੇ। ਸੋ 29 ਅਗਸਤ ਨੂੰ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਜਾਵੇਗੀ। ਟ੍ਰੇਲਰ ਲਾਂਚ ਹੋ ਚੁੱਕਾ ਹੈ। ਸਾਨੂੰ ਟ੍ਰੇਲਰ ਕਿਵੇਂ ਲੱਗਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕੌਣ-ਕੌਣ ਇਹ ਫਿਲਮ ਦੇਖਣ ਜਾਵੇਗਾ ਸਾਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।